ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ, ਮਹੱਲਾ ਤੀਜਾ। ਇਹ ਦੋਵੇਂ ਵਾਰੀ ਇਹ ਮੰਗਲ ਉਚਾਰਨ ਕਰਨਾ ਹੈ, ਤੀਜਾ ਬੋਲਣਾ ਹੈ। ਵਡਹੰਸ ਮਹੱਲਾ ਤੀਜਾ, ਮਹੱਲਾ ਤੀਜਾ, ਕਿਉਂਕਿ ਪਹਿਲਾਂ ਅੰਕਾਂ 'ਚ ਆ ਗਿਆ, ਫਿਰ ਅੱਖਰਾਂ 'ਚ ਆ ਗਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਸੱਚੜਾ ਹਰ ਸਾਲਾਹੀਐ, ਕਾਰਜ ਸਭ ਕਿਛ ਕਰਣੈ ਜੋਗ। ਸਾ ਧਨ ਰੰਡ ਨਾ ਕਬਹੂ ਬੈਸਈ, ਨਾ ਕਦੇ ਹੋਵੈ ਸੋਗ। ਸਾ ਧਨ ਵੱਖਰਾ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ। ਰੰਡ ਨਾ ਕਬਹੂ ਬੈਸਈ, ਇੱਥੇ ਵਿਸਰਾਮ ਹੈ। ਨਾ ਕਦੇ ਹੋਵੈ ਸੋਗ, ਨਾ ਕਦੇ ਹੋਵੈ ਸੋਗ, ਅਨ ਦਿਨ ਰਸ ਭੋਗ। ਸਾ ਧਨ ਮਹਿਲ ਸਮਾਣੀ, ਇਹ ਵੀ ਸਾ ਧਨ ਵੱਖਰਾ ਪਾਠ ਹੈ। ਜਿਨ ਪ੍ਰਿਓ ਜਾਤਾ ਕਰਮ ਵਿਧਾਤਾ, ਬੋਲੇ ਅੰਮ੍ਰਿਤ ਬਾਣੀ। ਗੁਣਵੰਤੀਆ ਗੁਣਸਾਰ ਹੈ, ਆਪਣੇ ਕੰਤ ਸਮਾਲ ਹੈ। ਗੁਣਵੰਤੀਆ ਗੁਣਸਾਰ ਹੈ, ਆਪਣੇ ਕੰਤ ਸਮਾਲ ਹੈ। ਮੇਰੇ ਆਪਣੇ ਛਪਿਆ ਹੋਇਆ ਸੀ, ਆਪਣੇ ਪਾਠ ਹੈ ਕੰਨੇ ਤੋਂ ਬਗੈਰ, ਐੜਾ ਪੱਪਾ ਨਾਣੇ ਲਾਂ ਦੇ ਨਾਲ। ਗੁਣਵੰਤੀਆ ਗੁਣਸਾਰ ਹੈ, ਆਪਣੇ ਕੰਤ ਸਮਾਲ ਹੈ, ਨਾ ਕਦੇ ਲੱਗੈ ਵਿਜੋਗੋ। ਸੱਚੜਾ ਪਿਰਸਾ ਲਾਹੀਐ, ਸਭ ਕਿਛ ਕਰਣੈ ਜੋਗੋ। ਸੱਚੜਾ ਸਾਹਿਬ ਸ਼ਬਦ ਪਛਾਣੀਐ, ਆਪੇ ਲਏ ਮਿਲਾਏ। ਸਾ ਧਨ ਪ੍ਰਿਆ ਕੈ ਰੰਗ ਰਤੀ, ਵਿੱਚ ਹੋ ਆਪ ਗਵਾਏ, ਵਿੱਚ ਹੋ ਆਪ ਗਵਾਏ, ਫਿਰ ਕਾਲ ਨਾ ਖਾਏ। ਗੁਰਮੁਖ ਏਕੋ ਜਾਤਾ, ਕਾਮਣ ਇਛ ਪੁੰਨੀ ਅੰਤਰ ਭਿੰਨੀ, ਮਿਲਿਆ ਜਗ ਜੀਵਨ ਦਾਤਾ। ਸ਼ਬਦ ਰੰਗ ਰਾਤੀ ਜੂਬਨ ਮਾਤੀ, ਪੇਰ ਕੈ ਅੰਕ ਸਮਾਏ। ਸੱਚੜਾ ਸਾਹਿਬ ਸ਼ਬਦ ਪਛਾਣੀਐ, ਆਪੇ ਲਏ ਮਿਲਾਏ। ਜਿਨੀ ਆਪਣਾ ਕੰਤ ਪਛਾਣਿਆ, ਹਉ ਤਿਨ ਪੁੱਛਉ ਸੰਤਾ ਜਾਏ। ਆਪ ਛੋੜ ਸੇਵਾ ਕਰੀ, ਫਿਰ ਸੱਚੜਾ ਮਿਲੈ ਸਹਿਜ ਸੁਭਾਏ। ਫਿਰ ਸੱਚਾ ਮਿਲੈ ਆਏ ਸਾਚ ਕਮਾਏ। ਸਾਚ ਸ਼ਬਦ ਧਨ ਰਾਤੀ, ਕਦੇ ਨਾ ਰਾਂਡ ਸਦਾ ਸੁਹਾਗਣ, ਅੰਤਰ ਸਹਿਜ ਸਮਾਧੀ। ਫਿਰ ਰਹਿਆ ਭਰਪੂਰੇ ਵੇਖ ਹਦੂਰੇ, ਰੰਗ ਮਾਣੇ ਸਹਿਜ ਸੁਭਾਏ। ਜਿਨੀ ਆਪਣਾ ਕੰਤ ਪਛਾਣਿਆ, ਹਉ ਤਿਨ ਪੁੱਛੋ ਸੰਤਾ ਜਾਏ।
ਪਿਰਹੁ ਵਿਛੁੰਨੀਆ, ਪਿਰਹੁ ਵਿਛੁੰਨੀਆ ਭੀ ਮਿਲਹਿ, ਜੇ ਸਤਿਗੁਰ ਲਾਗਹਿ ਸਾਚੇ ਪਾਏ। ਸਤਿਗੁਰ ਸਦਾ ਦਇਆਲ ਹੈ, ਅਵਗੁਣ ਸ਼ਬਦ ਜਲਾਏ, ਅਵਗੁਣ ਸ਼ਬਦ ਜਲਾਏ, ਔਗੁਣ ਸ਼ਬਦ ਜਲਾਏ, ਦੂਜਾ ਭਾਵ ਗਵਾਏ। ਪਹਿਲਾਂ ਅਵਗੁਣ ਆ ਗਿਆ ਵਾਵੇ ਨਾਲ, ਹੁਣ ਔਗੁਣ ਊੜੇ ਨਾਲ ਧਿਆਨ ਨਾਲ ਉਚਾਰਨ ਕਰਨਾ ਹੈ। ਔਗੁਣ ਸ਼ਬਦ ਜਲਾਏ, ਦੂਜਾ ਭਾਵ ਗਵਾਏ। ਸੱਚੇ ਹੀ ਸੱਚ ਰਾਤੀ, ਸੱਚਾ ਸ਼ਬਦ ਸਦਾ ਸੁਖ ਪਾਇਆ। ਹਉਮੈ ਗਈ ਭਰਾਤੀ, ਭਰਾਤੀ ਤੱਦਾ ਨਹੀਂ ਬੋਲਣਾ, ਭਰਾਤੀ। ਪਿਰ ਨਿਰਮਾਇਲ, ਪਿਰ ਨਿਰਮਾਇਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ। ਪਿਰਹੁ ਵਿਛੁੰਨੀਆ ਭੀ ਮਿਲਹਿ, ਜੇ ਸਤਿਗੁਰ ਲਾਗਹਿ ਸਾਚੇ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।